ਭਗਤ ਦਾਨ ਜਸ ਮੋਤੀ, ਭਗਤ ਦਾਨ ਜਸ ਮੋਤੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਆਪ ਤਨ ਮਨ ਰੰਗੀ ਸੋਭਾ, ਸਦ ਆਪ ਤਨ ਮਨ ਰੰਗੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਆਪ ਤਨ ਮਨ ਰੰਗੀ ਸੋਭਾ, ਸਦ ਆਪ ਤਨ ਮਨ ਰੰਗੀ ਸੋਭਾ। ਜੋਗ ਗਿਆਨ ਧਿਆਨ ਸੇਖ ਲਾਗੈ, ਜੋਗ ਗਿਆਨ ਧਿਆਨ ਸੇਖ ਲਾਗੈ, ਸਗਲ ਜਪ ਹੈ ਤਰੰਗੀ, ਸਗਲ ਜਪ ਹੈ ਤਰੰਗੀ, ਸਗਲ ਜਪ ਹੈ ਤਰੰਗੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਆਪ ਤਨ ਮਨ ਰੰਗੀ ਸੋਭਾ, ਸਦ ਆਪ ਤਨ ਮਨ ਰੰਗੀ ਸੋਭਾ।
ਇੱਕ ਸਨਮਾਨ ਦੇ ਉਸਤਾਦ ਭਾਈ ਪਰਮਿੰਦਰ ਸਿੰਘ ਜੀ, ਪਰਮਿੰਦਰ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਨੂੰ ਸ਼ਹੀਦ ਬਾਬਾ ਹਰੀ ਸਿੰਘ ਜੀ ਦੇ ਸਥਾਨ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਂਦਾ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਸ਼ਹੀਦ ਬਾਬਾ ਹਰੀ ਸਿੰਘ।
ਇੱਕ ਮਹੀਨਾ ਪਹਿਲਾਂ ਪੜਾਅ ਲਾਇਆ ਸੀ ਮੁੱਟਣਾ ਵੱਲ ਮੋਇਆਂ ਦੀ ਮੰਡੀ ਵਾਲਿਆਂ ਨੇ ਪੈਲ ਦਾਣਾ ਮੰਡੀ ਦੇ ਵਿੱਚ। ਉੱਥੇ ਇਸ ਭੁਜੰਗੀ ਦੀ ਘੋੜੀ ਤੋਂ ਡਿੱਗ ਕੇ ਬਾਂਹ ਟੁੱਟ ਗਈ ਇਹਦੀ। ਤੇ ਭਾਵ ਕੀ ਆ ਤੇ ਉਹਦਾ ਜਿਹੜਾ ਆਪਾਂ ਨੂੰ ਰਿਜ਼ਲਟ ਕੀ ਮਿਲਿਆ ਤੇ ਲੋਕਾਂ ਨੇ ਬੜਾ ਕਿਹਾ, ਬੀਬੀਆਂ ਮਾਈਆਂ ਨੇ ਕਹਿੰਦੇ ਵੀ ਭਾਈ ਜਵਾਕਾਂ ਨੂੰ ਨਾ ਭੇਜਿਆ ਕਰੋ ਘੋੜਸਵਾਰੀ ਸਿਖਾਉਣ, ਜੇ ਬੱਚੇ ਨੇ। ਉਮਰ ਕਿੰਨੀ ਆ? 9 ਸਾਲ ਦੀ। ਤੇ 9 ਸਾਲ ਦੀ ਉਮਰ ਦੇ ਵਿੱਚ ਇਹਨੇ ਢਹਿੰਦੀਆਂ ਕਲਾਂ ਦੀਆਂ ਗੱਲਾਂ ਕਰੀਆਂ ਪਿੰਡ ਵਾਲਿਆਂ ਨੇ ਵੀ ਨਾ ਭੇਜਿਆ ਕਰੋ ਭਾਈ, ਘੋੜੇ ਲੱਤ ਮਾਰਨਗੇ, ਮੁੰਡਾ ਮਰ ਜੂ ਤੁਹਾਡਾ। ਤੇ ਏਦਾਂ ਏਦਾਂ ਦੀਆਂ ਗੱਲਾਂ ਪਿੰਡ ਵਾਲਿਆਂ ਨੇ ਕਹੀਆਂ ਨੇ। ਤੇ ਚਲੋ ਜਿਨ੍ਹਾਂ ਦਾ ਰਾਖਾ ਪਰਮਾਤਮਾ ਹੁੰਦਾ, ਕਹਿੰਦੇ ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ ਹੁੰਦਾ। ਤੇ ਇਸ ਭੁਜੰਗੀ ਦੀ ਇੱਥੋਂ ਬਾਂਹ ਟੁੱਟੀ ਆ ਇਹ ਜੋੜ ਕੋਲੋਂ, ਤੇ ਇੱਥੇ ਜੀ ਇੱਥੇ 16 ਟਾਂਕੇ ਲੱਗੇ ਹੋਏ ਨੇ ਹੁਣ। 16 ਟਾਂਕੇ ਲੱਗਣ ਦੇ ਬਾਵਜੂਦ ਵੀ ਇਹ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਨਾ ਜਾ ਮੁਕਾਬਲੇ ਤੇ। ਕਹਿੰਦੇ ਬਾਬਾ ਜੀ ਮੈਂ ਜਾਣਾ ਆ। ਕਹਿੰਦਾ ਮੇਰਾ ਮਨ ਕਰਦਾ ਵੀ ਮੈਂ ਵੀ ਮੁਕਾਬਲੇ ਦੇ ਵਿੱਚ ਭਾਗ ਲਵਾਂ। ਆਪਾਂ ਗੱਡੀ ਕੀਤੀ ਸਪੈਸ਼ਲ ਉੱਥੋਂ, ਮੈਂ ਚਲੋ ਸਾਰਿਆਂ ਨੂੰ ਆਪਾਂ ਲੈ ਕੇ ਜਾਈਏ। ਇਹ ਭੁਜੰਗੀ ਦਾ ਨਾਮ ਜਸ਼ਨਦੀਪ ਸਿੰਘ ਹੈ ਜੀ, 9 ਸਾਲ ਦੀ ਇਹਦੀ ਉਮਰ।
ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਤਕਰੀਬਨ ਓਵਰਆਲ ਸਭ ਤੋਂ ਵੱਧ ਬੱਚਿਆਂ ਨੇ ਇਨਾਮ ਜਿੱਤੇ ਨੇ, ਤਾਂ ਇਹਨਾਂ ਦੇ ਜਥੇ ਦੇ ਬੱਚਿਆਂ ਵੱਲੋਂ ਇਨਾਮ ਦਿੱਤੇ ਗਏ। ਭਾਈ ਪ੍ਰਿਤਪਾਲ ਸਿੰਘ ਜੀ, ਪਰਮਿੰਦਰ ਸਿੰਘ ਜੀ, ਉਸਤਾਦ ਫਤਿਹਗੜ੍ਹ ਗੁਰਮਤਿ ਵਿਦਿਆਲੇ ਦੇ ਉਸਤਾਦ ਭਾਈ ਪਰਮਿੰਦਰ ਸਿੰਘ ਜੀ। ਮੁਕਾਬਲੇ ਦੇ ਵਿੱਚ ਸ਼ਹੀਦ ਬਾਬਾ ਹਰੀ ਸਿੰਘ ਜੀਆਂ ਦੇ ਪੇਟ ਦੇ ਵਿੱਚ ਗੋਲੀ ਵੱਜਦੀ ਹੈ। ਗੋਲੀ ਵੱਜਣ ਤੋਂ ਬਾਅਦ ਵੀ ਆਪਦੀ ਜੰਗ ਜੂਝਦੇ ਰਹੇ। ਇਤਿਹਾਸ ਦੱਸਦਾ ਕਿ ਪਟਿਆਲੇ ਦੇ ਨੇੜੇ ਪਿੰਡ ਹੈ ਭੱਟੀਆਂ, ਜਿੱਥੇ ਗੋਲੀ ਵੱਜੀ। ਵਾਪਸੀ ਦੇ ਅੰਮ੍ਰਿਤਸਰ ਨੂੰ ਜਾਂਦਿਆਂ ਪੜਾਅ ਕਰਦਿਆਂ ਕਰਦਿਆਂ ਜਦੋਂ ਪੜਾਅ ਇਸ ਸਥਾਨ ਤੇ ਹੋਇਆ, ਉਹਨਾਂ ਦੀ ਇੱਥੇ ਸ਼ਹਾਦਤ ਹੋ ਜਾਂਦੀ ਹੈ। ਫਿਰ ਇੱਥੇ ਹੀ ਉਹਨਾਂ ਦਾ ਅੰਤਿਮ। ਇੱਕ ਮਿਸਲ, ਫੂਲਕੀਆਂ ਮਿਸਲ ਪਹਿਲਾਂ ਹੀ ਅਲੱਗ ਹੋ ਚੁੱਕੀ ਸੀ। 11 ਮਿਸਲਾਂ ਨੂੰ ਦੋ ਦਲਾਂ ਦੇ ਵਿੱਚ ਵੰਡਿਆ ਗਿਆ, ਇੱਕ ਬੁੱਢਾ ਦਲ ਤੇ ਇੱਕ ਤਰਨਾ ਦਲ। ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਬਣੇ। ਤਰਨਾ ਦਲ ਦੇ ਮੁਖੀ ਸ਼ਹੀਦ ਬਾਬਾ ਹਰੀ ਸਿੰਘ ਜੀ ਬਣੇ। ਬੋਲੋ ਸਤਨਾਮ ਸ਼੍ਰੀ। ਇਹਨਾਂ ਦੇ ਵਿਸ਼ੇਸ਼ ਤੋਪ ਬਣਵਾਈ ਸੀ। ਪਹਿਲੇ ਹਮਲੇ ਦੇ ਵਿੱਚ ਜਦੋਂ ਤੋਪ ਲੈ ਕੇ ਉਹ ਆਇਆ, ਸ਼ਹੀਦ ਬਾਬਾ ਹਰੀ ਸਿੰਘ ਜੀ ਭੰਗੀ, ਇਸ ਮਿਸਲ ਨੇ ਪਹਿਲੇ ਹੱਲੇ ਦੇ ਵਿੱਚ ਹੀ ਉਸ ਤੋਂ ਤੋਪ ਖੋਹ ਲਈ। ਇਸ ਤੋਪ ਦਾ ਨਾਮ ਜਮਜਮਾ ਤੋਪ ਤੋਂ ਫਿਰ ਭੰਗੀਆਂ ਵਾਲੀ ਤੋਪ ਪੈ ਗਿਆ। ਅੱਜ ਕੱਲ੍ਹ ਇਹ ਤੋਪ ਲਾਹੌਰ ਦੇ ਕਿਲ੍ਹੇ ਦੇ ਅੱਗੇ ਖੜੀ ਹੈ ਜੀ। ਸੋ ਬੜਾ ਵੱਡਾ ਇਤਿਹਾਸ ਹੈ ਇਸ ਤੋਪ ਦਾ ਵੀ। ਤੇ ਬੱਚਿਆਂ ਨੂੰ ਲੈ ਕੇ ਪਹੁੰਚੇ ਹੋ ਭਾਈ, ਸਾਰਿਆਂ ਦਾ ਧੰਨਵਾਦ ਜੋ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਆਪੋ ਆਪਣੇ ਨਗਰਾਂ ਦੇ ਵਿੱਚ ਜੋੜ ਰਹੇ ਹੋ। ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਅੱਜ ਛੁੱਟੀਆਂ ਕੱਟਣ ਤੋਂ ਪਹਿਲਾਂ ਲਾਸਟ ਦਿਨ ਸੀਗਾ, ਬਹੁਤੇ ਬੱਚੇ ਛੁੱਟੀ ਵੀ ਨਹੀਂ ਕਰ ਸਕੇ ਸਕੂਲਾਂ ਵੱਲੋਂ। ਇਸ ਚੀਜ਼ ਦਾ ਅਸੀਂ ਪਹਿਲਾਂ ਧਿਆਨ ਨਹੀਂ ਕੀਤਾ। ਚਲੋ ਗਾਂਹ ਵਾਸਤੇ ਵਕਤ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੀ ਸ਼ਹਾਦਤ ਹੁੰਦੀ ਆ 1716 ਦੇ ਵਿੱਚ। ਉਸ ਤੋਂ ਬਾਅਦ ਸਿੱਖ ਵੱਖੋ ਵੱਖਰੇ ਜਥਿਆਂ ਦੇ ਵਿੱਚ ਤਕਰੀਬਨ 100
ਅਗਲਾ ਮੁਕਾਬਲਾ ਸ਼ੁਰੂ ਕਰਾ ਦਿੰਦੇ ਭਾਜੀ। ਕਰਾਉਂਦੇ ਜੀ, ਜੱਜਮੈਂਟ ਲਾ ਦੇ। ਵਾਹ ਬਾਜਾ। ਅੱਗੇ ਤਾਂ ਆ ਗਿਆ ਰਿਜ਼ਲਟ ਜੀ।
ਇੱਕ ਹੱਥ ਦੇ ਨਾਲ ਰੁਮਾਲਾ ਚੜਾ ਰਿਹਾ। ਤੇ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਦੇ ਦੋਵੇਂ ਹੱਥ ਸਲਾਮਤ ਨੇ, ਪੈਰ ਉਹਨਾਂ ਦੇ ਸਲਾਮਤ ਨੇ, ਅੱਖਾਂ ਉਹਨਾਂ ਦੀਆਂ ਸਲਾਮਤ ਨੇ, ਪਰ ਫਿਰ ਵੀ ਉਹ ਗੁਰੂ ਦੇ ਨਾਲ ਨਹੀਂ ਜੁੜਦੇ ਹੈ। ਤੇ ਆਪਾਂ ਇਸ ਭੁਜੰਗੀ ਤੋਂ ਸਿੱਖਿਆ ਲੈਣੀ ਹੈ ਜੀ। ਉਹ ਕਹਿੰਦੇ ਆ ਨੇ ਵੀ ਜੇ ਸਿੱਖਣਾ ਤਾਂ ਬੱਚਿਆਂ ਦਾ ਵੀ ਕੁਝ ਨਾ ਕੁਝ ਸਿੱਖਿਆ ਜਾਂਦਾ। ਤੇ ਇੱਥੋਂ ਦੇ ਜਿਹੜੇ ਮਹਾਂਪੁਰਖ ਨੇ ਬਾਬਾ ਜੀ, ਬਾਬਾ ਰਣਜੀਤ ਸਿੰਘ ਜੀ, ਉਹਨਾਂ ਦਾ ਵੱਡਾ ਯੋਗਦਾਨ ਆ। ਉਹ ਅਕਸਰ ਗੱਲ ਕਿਹਾ ਕਰਦੇ ਨੇ, ਕਹਿੰਦੇ ਵੀ ਜਿਹੜੇ ਬੱਚੇ ਹੁੰਦੇ ਨੇ ਫੁੱਲਵਾੜੀ ਹੁੰਦੀ ਆ, ਸਿੱਖੀ ਦੀ ਫੁੱਲਵਾੜੀ ਬੱਚੇ ਹੁੰਦੇ ਨੇ। ਤੇ ਹੁਣ ਇਹ ਬੱਚਿਆਂ ਦੇ ਜਿਹੜੇ ਫੁੱਲ ਨੇ, ਇਹ ਜਿਹੜੇ ਮੁਰਝਾਉਣ ਦਾ ਤੇ ਇਹਨਾਂ ਨੂੰ ਆਬਾਦ ਕਰਨ ਦਾ ਇਹ ਆਪਣੇ ਹੱਥ ਹੁੰਦਾ ਆ ਵੀ ਇਹਨਾਂ ਨੂੰ ਮੁਰਝਾ ਕੇ ਰੱਖਣਾ ਜਾਂ ਇਹਨਾਂ ਨੂੰ ਆਪਾਂ ਨੇ ਆਬਾਦ ਕਰਕੇ ਰੱਖਣਾ ਆ। ਇੱਕ ਪੰਜਾਬੀ ਦਾ ਸ਼ਾਇਰ ਆ, ਕਹਿੰਦਾ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ ਜਿਹੜਾ ਦੁੱਧ ਦਰਿਆ ਵਿੱਚ। ਕਹਿੰਦਾ ਮੇਰਾ ਮਨ ਕਰਦਾ ਵੀ ਮੈਂ ਵੀ ਮੁਕਾਬਲੇ ਦੇ ਵਿੱਚ ਭਾਗ ਲਵਾਂ। ਤਾਂ ਆਪਾਂ ਗੱਡੀ ਕੀਤੀ ਸਪੈਸ਼ਲ, ਉੱਥੋਂ ਆ ਕੇ ਸਾਰਿਆਂ ਨੂੰ ਆਪਾਂ ਲੈ ਕੇ ਜਾਈਏ। ਤੇ ਇਹ ਭੁਜੰਗੀ ਦਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਹੋਣੀ ਇੰਡੀਆ ਸਿੱਧੀ ਗੱਲ ਆ ਮੇਰੀ।
ਦਸਤਾਰਾਂ ਦੀ ਬਣਾ ਦੇ, ਰੁਮਾਲਿਆਂ ਦੀ ਬਣਾ ਦੇ।
ਹਾਂਜੀ, ਤੇ ਬਾਕੀ ਚੜ੍ਹਦੀ ਕਲਾ ਤਿਆਰ ਬਰ ਤਿਆਰ ਹੋ ਜੀ, ਕਰੀਏ ਸ਼ੁਰੂ ਫਿਰ। ਹਾਂਜੀ, ਤਿਆਰ ਬਰ ਤਿਆਰ ਹੋ ਸਾਰੇ ਜੀ, ਬੁੱਗੇ ਕਰਦੇ ਸਾਰਿਆਂ ਨੇ, ਡਰ ਥੱਲੇ ਨਾਲ ਰੁਮਾਲੇ।
ਮੈਂ ਤਾਂ ਉਈਓ ਕੈਮਰਾ ਫੜਾਤਾ, ਕਹਿੰਦੇ ਵੀਡੀਓ ਬਣਾ, ਮੈਂ ਕਿਹਾ ਕੋਈ ਨਾ ਵੀ ਬਣਾ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਓ। ਦੁਮਾਲਾ ਮੁਕਾਬਲਾ ਹੈ ਜਿਹੜਾ ਨਾਲ ਦੀ ਨਾਲ ਦਸਤਾਰ ਮੁਕਾਬਲੇ ਦੀ ਸਮਾਪਤੀ ਤੋਂ ਬਾਅਦ ਦੁਮਾਲਾ ਮੁਕਾਬਲਾ ਸ਼ੁਰੂ ਹੋ ਜਾਵੇਗਾ। ਲੜਕੇ ਅਤੇ ਲੜਕੀਆਂ ਸਾਰਿਆਂ ਨੂੰ ਬੇਨਤੀ ਹੈ ਕਿ ਬਾਹਰ ਜਾ ਕੇ ਆਪਣੇ ਬੁੰਗੇ ਨੇ ਜਿਹੜੇ।
ਉਹ ਫੋਨ ਆ ਗਿਆ। ਕੱਟ ਦੇ ਵੀਰੇ, ਕੋਈ ਚੱਕਰ ਨਹੀਂ।
6 ਮਿੰਟ ਬਾਕੀ ਨੇ ਜੀ। ਬੱਚੇ ਧਿਆਨ ਦੇਣ, ਲਿਖਤੀ ਪੇਪਰਾਂ ਲਈ 6 ਮਿੰਟ ਬਾਕੀ ਨੇ। 7ਵੇਂ ਮਿੰਟ 'ਚ ਪੂਰੇ 12 ਵਜੇ 41 ਮਿੰਟ ਤੇ ਤੁਹਾਨੂੰ ਤੁਹਾਡਾ ਪੇਪਰ ਫੜ। ਗਰੁੱਪ ਨੰਬਰ 7ਵਾਂ ਤੇ ਗਰੁੱਪ ਨੰਬਰ।
ਉਹ ਬਾਬਾ ਜੀ ਇੱਥੇ ਏਸੀ ਨਹੀਂ ਲੱਗਾ। ਹੈਂ ਵੱਧ ਰਹੇ 70 ਸੀਗੇ ਮਹਾਰਾਜ, ਉਹ 70 ਕਰਾ ਆਪਾਂ ਕਹਿ ਦਾਂਗੇ ਹਜੇ ਕਿੰਨੇ 12 9
ਲਿਖ ਦੋ, ਆਪਸ਼ਨ ਦਿੱਤੀ ਹੋਈ ਹੈ ਵਿਦਿਆਰਥੀ ਦੇ ਨਾਮ। ਲਿਖ ਦੋ, ਲਿਖ ਦੋ, ਨਾਮ ਲਿਖ ਦੋ, ਮਾਈਕ 'ਤੇ ਬੋਲ ਦੋ।
ਯਾਰ ਮਾਈਕ ਦਾ ਦੇ ਦਿਓ।
ਵੀਰ ਜੀ, ਮਾਈਕ 'ਤੇ ਬੋਲ ਦੋ ਕਿ ਵਿਦਿਆਰਥੀ ਨਾਮ ਅਤੇ ਪਿੰਡ ਲਿਖ ਸਕਦੇ, ਰੋਲ ਨੰਬਰ। ਮਾੜਾ ਇੱਧਰ ਧਿਆਨ ਰੱਖੋ।
ਹਾਂਜੀ ਬੱਚਿਓ, ਧਿਆਨ ਦਿਓ, ਉੱਪਰ ਨਾਮ ਲਿਖਿਆ ਹੋਇਆ ਵਿਦਿਆਰਥੀ ਦਾ ਨਾਮ ਤੇ ਪਿੰਡ ਦਾ ਨਾਮ, ਬਸ ਇਹੀ ਤੁਸੀਂ ਮੈਂਸ਼ਨ ਕਰਨਾ, ਠੀਕ ਹੈ? 12:10 ਦਾ ਟਾਈਮ ਦਿੱਤਾ ਸੀ, ਹੋ ਗਿਆ, ਤੁਸੀਂ ਪੇਪਰ ਸਟਾਰਟ ਕਰ ਸਕਦੇ ਹੋ। ਇੱਕ ਹੋਰ ਦੇ ਦਿਓ। ਹਾਂਜੀ, ਕਿੰਨੇ ਤੇ ਕਿੰਨੀ? 40?
ਹਾਂਜੀ,
ਹਾਂ, 12:40 ਤੱਕ ਦਾ ਤੁਹਾਡੇ ਕੋਲ ਟਾਈਮ ਹੈ, ਠੀਕ ਹੈ ਜੀ, ਸਟਾਰਟ ਕਰ ਦਿਓ।
ਆਨਸਰ ਕੀ ਆਨਸਰ?
ਵਿੱਚੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਮੁਕਾਬਲੇ ਵਾਲੇ ਬੱਚਿਆਂ ਨੂੰ ਬੇਨਤੀ ਹੈ ਕਿ ਉਹ ਬਾਹਰ ਜਾ ਕੇ ਆਪਣੀ ਜਿਹੜੀ ਪੂਣੀ ਆ ਉਹ ਕਰ ਲੈਣ। ਦਸਤਾਰ ਮੁਕਾਬਲੇ ਵਾਲੇ ਬੱਚੇ ਧਿਆਨ ਦੇਣ ਜੀ ਕਿ ਬਾਹਰ ਜਾ ਕੇ ਆਪਣੀ ਪੂਣੀ ਕਰ ਲਓ। ਚੌਥੇ ਗਰੁੱਪ ਤੋਂ ਬਾਅਦ ਤੁਹਾਡਾ ਮੁਕਾਬਲਾ ਜਿਹੜਾ ਸ਼ੁਰੂ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਇਹਨਾਂ ਨੂੰ 10 ਮਿੰਟ ਦਾ ਲੇਟ ਕਰ
ਬਸ ਹੁਣ ਪੇਜ ਚਾਹੀਦਾ।
ਪੇਜ ਇੱਥੋਂ ਆਈ ਆਹੀ ਲੈਣਾ ਸ਼ੀਟ ਦੇ ਪਿੱਛੇ
ਇਹ ਤਾਂ ਮੈਂ ਬਾਣੀ ਵਾਲੇ ਦੇ
ਆਜੋ ਬਾਬਾ ਜੀ, ਬਾਬਾ ਜੀ।
ਇੱਧਰ ਨੂੰ ਮੂੰਹ ਕਰਕੇ, ਸਾਡੇ ਵੱਲ ਨੂੰ, ਇੱਧਰ ਨੂੰ, ਸਾਡੇ ਵੱਲ ਨੂੰ ਮੂੰਹ ਕਰਕੇ। ਹਾਂ, ਅੱਗੇ ਆ ਜਾ, ਅੱਗੇ ਆ ਜਾ।
ਰਾਜਾ ਉੱਪਰ ਚੱਲ ਯਾਰ।
ਵਿੱਚ ਫਰਕ ਇਹੀ ਹੁੰਦਾ ਆ, ਜਿਹੜਾ ਦਮਾਲੇ ਦਾ ਲੜ ਮੂੰਹ ਦੇ ਵਿੱਚ ਨਹੀਂ ਪੈਂਦਾ ਹੁੰਦਾ, ਸੁੱਚਾ ਹੁੰਦਾ ਆ। ਜਿਹੜਾ ਪੱਗ ਜਦੋਂ ਆਪਾਂ ਬੰਨ੍ਹਦੇ ਆ, ਉਹਦਾ ਲੜ ਮੂੰਹ ਦੇ ਵਿੱਚ ਪਾਉਂਦੇ ਆ ਤੇ ਪਿੱਛੋਂ ਉਹੀ ਲੜ ਫਿਰ ਆਪਾਂ ਟੰਗ ਲੈਂਦੇ ਹੁੰਦੇ ਆ, ਤੇ ਫਿਰ ਉਹਦੇ ਨਾਲ ਆਪਾਂ ਉਹ ਸੱਜਮਤਾ ਨਹੀਂ ਰਹਿੰਦੀ। ਦਮਾਲੇ ਦਾ ਲੜ ਕਿਸੇ ਨੇ ਤੋੜਾ ਲਾਉਣ ਲੱਗੇ ਤੇ ਮੂੰਹ ਦੇ ਵਿੱਚ ਨਹੀਂ ਪਾਉਂਦਾ।